ਸੁਸ਼ੀਲ ਕੁਮਾਰ ਰਿੰਕੂ ਜਿਹੜੇ ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਨੇ, ਇਹ ਕੁਝ ਦਿਨ ਪਹਿਲਾਂ ਤਕਰੀਰ ਕਰ ਰਹੇ ਸੀਗੇ, ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸੀ, ਤਾਂ ਉਸ ਦੌਰਾਨ ਇੱਕ ਹਾਦਸਾ ਹੋ ਗਿਆ। ਹਾਦਸਾ ਇਹ ਹੋਇਆ ਬਈ ਲਾਗੇ ਕਿਸੇ ਦੇ ਛੱਤ ਦੇ ਉੱਤੇ ਕਿਸੇ ਨੇ ਆਪਣਾ ਪਾਲਤੂ ਕੁੱਤਾ ਜਿਹੜਾ ਉਹ ਬੰਨਿਆ ਹੋਇਆ ਸੀਗਾ, ਤੇ ਜਿੱਦਾਂ ਹੀ ਸੁਸ਼ੀਲ ਕੁਮਾਰ ਰਿੰਕੂ ਆਪਣੀ ਤਕਰੀਰ ਸ਼ੁਰੂ ਕਰਨ ਲੱਗੇ ਤਾਂ ਉਹ ਕੁੱਤਾ ਭੌਂਕ ਪਿਆ। ਤੁਸੀਂ ਪਹਿਲਾਂ ਇਹ ਵੀਡੀਓ ਦੇਖੋ।
ਜਿਹਦੇ ਲਈ ਇਹ ਪਿਛਲੇ ਸਾਲ, ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ ਸਾਰੇ, ਜਿਹਦੇ ਲਈ ਇਹ ਪਿਛਲੇ ਸਾਲ, ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ ਸਾਰੇ।
ਹੁਣ ਤੁਸੀਂ ਦੇਖੋ ਕਿ ਜੋ ਸ਼ਬਦ ਰਿੰਕੂ ਹੁਣਾਂ ਨੇ ਵਰਤੇ, ਕੀ ਇਹ ਠੀਕ ਨੇ? ਕੀ ਇੱਕ ਲੀਡਰ ਨੂੰ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਅਜਿਹੀ ਸ਼ਬਦਾਵਲੀ ਦਾ ਪ੍ਰਯੋਗ ਕਰਨਾ ਚਾਹੀਦਾ? ਕੀ ਉਹ ਲੋਕ ਜਿਨ੍ਹਾਂ ਨੇ ਤੁਹਾਨੂੰ ਆਮ ਆਦਮੀ 'ਚ ਜਦੋਂ ਤੁਸੀਂ ਸੀਗੇ, ਐਮਪੀ ਬਣੇ ਸੀ, ਉਹਨਾਂ ਨੇ ਵੋਟਾਂ ਪਾਈਆਂ ਸੀ, ਤੁਸੀਂ ਉਹਨਾਂ ਨੂੰ ਕਾਹਦੇ ਨਾਲ ਸੰਬੋਧਨ ਕਰ ਰਹੇ ਹੋ? ਉਸ ਵਕਤ ਜਦੋਂ ਬਾਈ ਇਲੈਕਸ਼ਨ ਜਲੰਧਰ 'ਚ ਹੋਏ, ਤੁਸੀਂ ਆਮ ਆਦਮੀ ਦੀ ਪਾਰਟੀ ਦੀ ਟਿਕਟ ਤੋਂ ਪਹੁੰਚੇ ਸੀਗੇ ਸੰਸਦ ਦੇ ਵਿੱਚ, ਤਾਂ ਉਸ ਵਕਤ ਤੁਹਾਨੂੰ ਵੋਟਾਂ ਕਿਹਨਾਂ ਨੇ ਦਿੱਤੀਆਂ ਸੀ? ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦਿੱਤੀਆਂ ਸੀ। ਤੇ ਉਹ ਜਿਹੜੇ ਵਰਕਰ ਆ, ਉਹ ਤਾਂ ਕੰਮ ਦੇਖ ਕੇ ਪ੍ਰਭਾਵਿਤ ਹੁੰਦੇ ਆ। ਜਿਹੜਾ ਵੋਟਰ ਆ, ਉਹ ਤਾਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਕੰਮਕਾਰ ਹੁੰਦੇ ਆ, ਉਹਨਾਂ ਦਾ ਜਿਹੜਾ ਮੈਨੀਫੈਸਟੋ ਹੁੰਦਾ, ਉਹਨਾਂ ਵੱਲੋਂ ਜਿਹੜੇ ਵਾਅਦੇ ਕੀਤੇ ਜਾਂਦੇ ਆ, ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੁੰਦਾ, ਉਸ ਤੋਂ ਬਾਅਦ ਉਹ ਵੋਟਾਂ ਪਾਉਂਦਾ। ਹੋ ਸਕਦਾ ਜਦੋਂ ਤੁਸੀਂ ਆਮ ਆਦਮੀ ਪਾਰਟੀ ਤੋਂ ਚੋਣ ਲੜੀ ਸੀਗੀ, ਉਸ ਵਕਤ ਤੁਸੀਂ ਵੀ ਜਿਹੜੇ ਆ ਬੜੇ ਲੁਭਾਵਵੇਂ ਵਾਅਦੇ ਕੀਤੇ ਹੋਣ, ਬੜੇ ਦਿਲ ਖਿੱਚਵੀਆਂ ਗੱਲਾਂ ਕੀਤੀਆਂ ਹੋਣ, ਤਾਂ ਲੋਕ ਜਿਹੜੇ ਆ ਉਹਨਾਂ ਨੇ ਤੁਹਾਨੂੰ ਭਾਰੀ ਮਾਤਰਾ ਦੇ ਵਿੱਚ ਵੋਟਾਂ ਪਾਈਆਂ ਤੇ ਤੁਸੀਂ ਜਿੱਤ ਗਏ। ਪਰ ਅੱਜ ਤੁਸੀਂ ਪਾਰਟੀ ਬਦਲ ਲਈ ਹੈ ਤੇ ਤੁਸੀਂ ਅੱਜ ਉਸ ਪਾਰਟੀ ਨਾਲ ਨਾਤਾ ਤੋੜ ਲਿਆ, ਤੇ ਤੁਸੀਂ ਉਸ ਪਾਰਟੀ ਨੂੰ ਤੇ ਉਸ ਪਾਰਟੀ ਦੇ ਵਰਕਰਸ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੇ ਹੋ? ਇਹ ਜਿਹੜੇ ਲੋਕ ਆ, ਇਹ ਵਾਕਿਆ ਹੀ ਲੀਡਰਾਂ ਦੇ ਪਿੱਛੇ ਲੱਗ ਜਾਂਦੇ ਆ, ਤੇ ਲੀਡਰ ਇਹਨਾਂ ਦੀ ਕਿੰਨੀ ਕੁ ਕਦਰ ਕਰਦੇ ਆ, ਇਹ ਵੀਡੀਓ ਦੇਖ ਕੇ ਸਾਨੂੰ ਅੰਦਾਜ਼ਾ ਵੀ ਲੱਗ ਸਕਦਾ ਕਿ ਇਹ ਜਿਹੜੇ ਲੀਡਰ ਆ, ਜਦੋਂ ਇਹਨਾਂ ਦਾ ਮਸਲਾ ਹੱਲ ਹੋ ਜਾਂਦਾ, ਜਦੋਂ ਇਹਨਾਂ ਦਾ ਮਕਸਦ ਜਿਹੜਾ ਇਹ ਆਪਣੇ ਮਕਸਦ 'ਚ ਕਾਮਯਾਬ ਹੋ ਜਾਂਦੇ, ਤਾਂ ਬਾਅਦ 'ਚ ਉਹਨਾਂ ਨੂੰ ਕਿੱਦਾਂ ਟਰੀਟ ਕਰਦੇ ਨੇ, ਇਹ ਤੋਂ ਪਤਾ ਲੱਗਦਾ। ਔਰ ਇਹ ਇਕੱਲੇ ਲੀਡਰ ਨਹੀਂ ਆ, ਸਾਰੇ ਲੀਡਰ ਇਦਾਂ ਕਰਦੇ ਆ। ਵੋਟਾਂ ਲੈਣ ਵਾਸਤੇ, ਵੋਟਰਸ ਨੂੰ ਲੁਭਾਉਣ ਵਾਸਤੇ, ਵੋਟਰਸ ਨੂੰ ਸ਼ੀਸ਼ੇ ਦੇ ਵਿੱਚ ਲਾਉਣ ਵਾਸਤੇ ਲਗਭਗ ਸਾਰੇ ਲੀਡਰਸ ਇਸੇ ਤਰ੍ਹਾਂ ਹੀ ਕਰਦੇ ਆ, ਭਾਵੇਂ ਪੰਜਾਬ ਦੇ ਹੋਣ, ਭਾਵੇਂ ਪੰਜਾਬ ਤੋਂ ਬਾਹਰ ਹੋਣ, ਭਾਵੇਂ ਕੇਂਦਰ ਦੇ ਹੋਣ। ਹੁਣ ਇਹ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ, ਇਹ ਪਿਛਲੇ ਦਿਨੀ ਨਕੋਦਰ ਗਏ ਸੀਗੇ। ਨਕੋਦਰ ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਮੂਰਤੀ ਨੂੰ, ਪ੍ਰਤਿਮਾ ਨੂੰ ਇਹ ਨਮਨ ਕਰਨਾ ਚਾਹੁੰਦੇ ਸੀ, ਤਾਂ ਉਸ ਵਕਤ ਕੁਝ ਕਿਸਾਨਾਂ ਨੇ ਇਹਨਾਂ ਨੂੰ ਸਵਾਲ ਕੀਤੇ, ਉਹਨਾਂ ਨੇ ਵਿਰੋਧ ਨਹੀਂ ਕੀਤਾ। ਪਰ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ, ਉਸ ਵਕਤ ਵੀ ਮਰਿਆਦਾ ਭੁੱਲ ਗਏ, ਉਸ ਵਕਤ ਵੀ ਜਿਹੜਾ ਇਹ ਤੈਸ਼ ਦੇ ਵਿੱਚ ਆ ਗਏ ਤੇ ਇਹਨਾਂ ਨੇ ਉਹਨਾਂ ਨੂੰ ਗੁੰਡੇ ਕਹਿ ਕੇ ਸੰਬੋਧਨ ਕੀਤਾ ਕਿ ਇਹ ਤਾਂ ਗੁੰਡੇ ਨੇ, ਇਹ ਵਿਰੋਧ ਕਿਉਂ ਕਰ ਰਹੇ ਨੇ? ਉਹ ਵਿਰੋਧ ਕਿਉਂ ਨਾ ਕਰਨ? ਭਾਜਪਾ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਮੋਰਚਾ ਖੋਲ੍ਹਿਆ ਹੋਇਆ ਤੇ ਉਹਨਾਂ ਦਾ ਰੋਸ ਇਹੀ ਹੈ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਜਾਣਾ ਚਾਹੁੰਦੇ ਸੀਗੇ ਤਾਂ ਸ਼ੰਭੂ ਬਾਰਡਰ ਦੇ ਉੱਤੇ ਇਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਵੀ ਜਿਵੇਂ ਹਰਿਆਣਾ ਤੋਂ ਅੱਗੇ ਕੋਈ ਵੱਖਰਾ ਦੇਸ਼ ਆ, ਯਾਨੀ ਕਿ ਸ਼ੰਭੂ ਤੋਂ ਅੱਗੇ ਕੋਈ ਵੱਖਰਾ ਦੇਸ਼ ਸ਼ੁਰੂ ਹੋ ਜਾਂਦਾ। ਪੰਜਾਬ ਦੀ ਹੱਦ ਜਿਹੜੀ ਆ ਉਹ ਇੱਕ ਪਾਸੇ ਤਾਂ ਪਾਕਿਸਤਾਨ ਦੇ ਨਾਲ ਲੱਗਦੀ ਆ ਤੇ ਇੱਕ ਪਾਸੇ ਹੋਰ ਕੋਈ ਦੇਸ਼ ਆ ਉਹਦੇ ਨਾਲ ਲੱਗਦੀ ਆ ਵੀ ਤੁਸੀਂ ਸਾਨੂੰ ਰੋਕ ਲਿਆ। ਕਿਸਾਨ ਤਾਂ ਇਹੀ ਸਵਾਲ ਕਰਦੇ ਆ ਵੀ ਤੁਸੀਂ ਸੜਕਾਂ ਦੇ ਉੱਤੇ ਤਾਰਾਂ ਕਾਹਦੇ ਲਈ ਵਿਛਾਈਆਂ, ਤੁਸੀਂ ਸੜਕਾਂ ਦੇ ਉੱਤੇ ਕਿੱਲ ਕਿਉਂ ਵਿਛਾਏ? ਇਹ ਸਵਾਲ ਕੱਲਾ ਰਿੰਕੂ ਨੂੰ ਨਹੀਂ ਹੋ ਰਿਹਾ, ਇਹ ਸਵਾਲ ਜਿਹੜਾ ਵਾ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਇਸ ਵੇਲੇ ਭਾਜਪਾ ਦੇ ਜਿੰਨੇ ਉਮੀਦਵਾਰ ਆ ਉਹਨਾਂ ਨੂੰ ਕੀਤਾ ਜਾ ਰਿਹਾ। ਪਰ ਸੁਸ਼ੀਲ ਕੁਮਾਰ ਰਿੰਕੂ, ਕਿਉਂਕਿ ਇਹਨਾਂ ਨੂੰ ਬੋਲਣ ਦੀ ਕਿੰਨੀ ਕੁ ਤਹਿਜ਼ੀਬ ਹੈ ਇਸ ਵੀਡੀਓ ਤੋਂ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਵੇਗਾ, ਤੇ ਇਸੇ ਕਰਕੇ ਜਿਹੜਾ ਇਹਨਾਂ ਨੇ ਇਹ ਕਹਿਤਾ ਵੀ ਕਿਸਾਨ ਤਾਂ ਜਿਹੜੇ ਨੇ ਇਹ ਤਾਂ ਗੁੰਡੇ ਨੇ, ਇਹ ਤਾਂ ਜਿਹੜੇ ਆ ਕੋਈ ਸੰਗਠਨ ਆ, ਇਹ ਮੇਰੇ ਪਿੱਛੇ ਹੀ ਪਿਆ ਹੋਇਆ। ਕਿਸਾਨ ਤਾਂ ਸਾਰਿਆਂ ਨੂੰ ਸਵਾਲ ਕਰ ਰਹੇ ਆ, ਪਰ ਸੁਸ਼ੀਲ ਕੁਮਾਰ ਰਿੰਕੂ ਦਾ ਆਪਾਂ ਦੇਖ ਸਕਦੇ ਆ ਇਸ ਵੀਡੀਓ ਰਾਹੀਂ ਵੀ ਇਹ ਲੋਕਾਂ ਪ੍ਰਤੀ, ਵੋਟਰਸ ਪ੍ਰਤੀ ਕਿੱਦਾਂ ਦੀ ਸੋਚ ਰੱਖਦੇ ਨੇ, ਕੀ ਸੋਚਦੇ ਨੇ, ਇਹ ਤਾਂ ਅੰਦਾਜ਼ਾ ਲੱਗਦਾ ਵਾ ਸਾਨੂੰ ਇਸ ਵੀਡੀਓ ਤੋਂ। ਪਰ ਨਾਲ ਦੀ ਨਾਲ ਕੁਝ ਚੋਣ ਕਮਿਸ਼ਨ ਨੂੰ ਵੀ ਚਾਹੀਦਾ, ਉਹਨਾਂ ਲੋਕਾਂ ਨੂੰ ਵੀ ਚਾਹੀਦਾ ਜਿਹੜੇ ਇਹਨਾਂ ਦੇ ਮਗਰ ਲੱਗਦੇ ਆ, ਇਹਨਾਂ ਨੂੰ ਵੋਟਾਂ ਪਾਉਂਦੇ ਆ, ਇਹਨਾਂ ਦੇ ਜੈਕਾਰੇ ਗਜਾਉਂਦੇ ਆ, ਇਹਨਾਂ ਦੇ ਪਿੱਛੇ ਪੈਟਰੋਲ ਫੂਕਦੇ ਆ, ਉਹ ਘੱਟੋ ਘੱਟ ਹੁਣ ਸਮਝ ਜਾਣ ਵੀ ਸਾਡੇ ਪ੍ਰਤੀ ਇਹ ਜਿਹੜੇ ਲੀਡਰਸ ਜਿਨ੍ਹਾਂ ਨੂੰ ਅਸੀਂ ਆਪਣੀ ਕੀਮਤੀ ਵੋਟ ਦੇ ਕੇ ਜਿਹੜਾ ਵਾ ਸੰਸਦ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਭੇਜਦੇ ਆ, ਇਹ ਸਾਡੇ ਪ੍ਰਤੀ ਕੀ ਸੋਚਦੇ ਆ।
ਜਿਹਦੇ ਲਈ ਇਹ ਪਿਛਲੇ ਸਾਲ, ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ ਸਾਰੇ, ਜਿਹਦੇ ਲਈ ਇਹ ਪਿਛਲੇ ਸਾਲ, ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ ਸਾਰੇ।
Subscribe to One India channel and never miss an update.